ਆਹ ਦੋ ਚੀਜ਼ਾਂ ਆਪਾਂ ਫ:ਰੀ ਦੇਣੀਆਂ ਨੇ ਕਿਸਾਨ ਵੀਰਾਂ ਨੂੰ, ਫ:ਰੀ ਨੇ ਦੋ ਚੀਜ਼ਾਂ।
ਇਹ ਦੋਨੇ ਫ੍ਰੀ ਨੇ। ਮ- ਮੇਰੇ ਜਿਹੜਾ ਵੀ ਕਿਸਾਨ ਵੀਰ ਤੁਹਾਡੀ ਵੀਡੀਓ ਦੇਖੂਗਾ, ਉਹਨੂੰ ਆਪਾਂ ਦੋਨੇ ਫ੍ਰੀ ਦੇ ਦਾਂਗੇ।
ਇਹ ਫੇਰ ਤਾਂ ਵੀਡੀਓ ਪਾਈ ਦਾ ਫਾਇਦਾ ਜੀ, ਜੇ ਆਪਾਂ ਆਹ ਸਾਰਾ ਸਮਾਨ ਹੀ ਕਿਸਾਨ ਨੂੰ ਫ:ਰੀ ਕਰਦੇ, ਨਾਲੇ ਕਿਸਾਨ ਖੁਸ਼।
ਉਹ ਵੀ ਇਹਨਾਂ ਦਾ ਮੇਰਾ ਮਾਰਜਨ ਨਹੀਂ ਹੈਗਾ, ਇਹ ਸਾਰਾ ਸਮਾਨ ਤਾਂ ਅੱਠ ਦਸ ਹਜ਼ਾਰ ਦਾ ਬਣ ਜਾਣਾ। ਇਹ ਕਿਵੇਂ
ਆਪਾਂ ਆਪਾਂ ਪੰਜ ਰੀਲਾਂ ਪਾਈਆਂ ਨੇ, ਪੰਜ ਰੀਲਾਂ ਚਲੋ ਆਪਾਂ ਜਿਵੇਂ ਹੈਗੀਆਂ ਉਵੇਂ ਪਾ ਦਾਂਗੇ, ਪਰ ਆਹ ਰੀਲ ਦੇ ਵਿੱਚ ਆਹ ਸਮਾਨ
ਚੱਲ ਯਾਰ, ਮੈਂ ਤੁਹਾਡੇ ਕਹਿਣ ਤੇ ਕਿਸੇ ਨੂੰ ਨਾਰਾਜ਼ ਨਹੀਂ ਕਰਦਾ। ਜਿਹੜਾ ਮੇਰਾ ਵੀਰ ਆ ਮਹੀਨੇ ਡੇਢ ਮਹੀਨੇ ਦੇ ਵਿੱਚ ਇਹ ਮਸ਼ੀਨ ਲਊਗਾ, ਉਹਨੂੰ ਆ ਚਾਰੇ ਚੀਜ਼ਾਂ ਫ੍ਰੀ ਦੇ ਦਾਂਗੇ। Indian tyre, Indian turbo engine, ਵੱਡਾ ਟਰਬੋ ਸਲੈਂਸਰ, ਇਹਦਾ ਟੋਟਲੀ ਏਅਰ ਕਲੀਨਰ ਇਹ ਤੇ ਨੈਨੋ ਕਲੱਚ।
ਹਾਂਜੀ।
ਜਿਹੜੀ ਮਸ਼ੀਨ ਹੈ ਉਹ ਇਦਾਂ ਦੀ ਮਿਲੂਗੀ ਤੁਹਾਨੂੰ ਅੱਠ ਐਚ ਪੀ ਦੀ ਵੀ ਤੁਸੀਂ ਹੰਭ ਜਾਓਗੇ ਚਲਾ ਚਲਾ ਕੇ, ਮਸ਼ੀਨ ਨਹੀਂ ਖਰਾਬ ਹੋਣੀ।
ਕਿਸਾਨ ਵੀਰੋ, ਇਹ ਇੰਡੀਆ ਦੇ ਵਿੱਚ ਪਹਿਲੀ ਵਾਰ ਆਇਆ ਹੈਗੇ, ਹੋਰ ਵੀ ਬਹੁਤ ਹੈ, ਪੰਜਾਹ ਤਰ੍ਹਾਂ ਦੇ ਪਏ ਹੈ, ਪਰ ਇਹ ਚੀਜ਼ ਨਵੀਂ ਆਈ ਹੈ ਹਨਾ।
ਸਾਰੀ ਚੀਜ਼ ਲਾ ਕੇ ਦੇ ਦਾਂਗੇ। ਟਰਾਲੀ ਕਹੋਗੇ ਟਰਾਲੀ ਲਾ ਦਾਂਗੇ ਸਮਾਨ ਢੋਣ ਨੂੰ, ਜੇ ਸ਼ੀਟ ਕਹੋਗੇ ਸ਼ੀਟ ਲਾ ਦਾਂਗੇ, ਜੇ ਤੁਸੀਂ ਇਹਦੇ ਮਗਰ ਕਲਟੀਵੇਟਰ, ਹਲ, ਜੇ ਤੁਸੀਂ ਬੀ- ਬੀਜਣ ਵਾਲੀ ਮਸ਼ੀਨ, ਜਿਹੜਾ ਵੀ ਸੰਦ ਕਹੋਗੇ, ਇੱਕ ਤਰ੍ਹਾਂ ਦਾ ਇਹ ਟਰੈਕਟਰ ਉਹ ਇਹਦੇ ਨਾਲ ਲੱਗ ਜੂਗਾ।
ਠੀਕ ਹੈ ਜੀ, ਤੇ ਇਹ ਨੰਬਰਾਂ ਤੇ ਕਾਲ ਕਰ ਲਓ ਕਿਸੇ ਕਿਸਾਨ ਵੀਰ ਨੂੰ ਇਹ ਚਾਹੀਦਾ। ਜਾਂ।